ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਭਿਆਸ 2.7 ਦਾ 3 ਨੰਬਰ ਸਵਾਲ ਤੇ ਇਹਦਾ ਆਖਰੀ ਸਵਾਲ ਹੈ, 3 ਨੰਬਰ ਸਵਾਲ, ਉਹਦੇ ਤੇ ਪਹੁੰਚ ਗਏ। ਤਾਂ ਹੇਠ ਲਿਖੇ ਪ੍ਰਸ਼ਨਾਂ ਨੂੰ ਹੱਲ ਕਰੋ ਤੇ ਪੜਤਾਲ ਕਰੋ। ਬੇਟਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪੜਤਾਲ ਤੁਸੀਂ ਆਪ ਕਰਨੀ ਆ। ਪੜਤਾਲ ਦਾ ਫਾਰਮੂਲਾ ਜਿਹੜਾ ਹੈਗਾ ਉਹ ਕੀ ਹੈਗਾ? ਭਾਜ ਬਰਾਬਰੇ ਭਾਜਕ ਗੁਣਾ ਭਾਜਫਲ ਜਮਾ ਬਾਕੀ। ਇਹ ਆਪਾਂ ਪਹਿਲੇ ਸਵਾਲਾਂ 'ਚ ਕਰ ਚੁੱਕੇ ਹਾਂ ਬੇਟਾ। ਇਹ ਤੁਸੀਂ ਪੜਤਾਲ ਕਰ ਜ਼ਰੂਰ ਲੈਣੀ ਹੈ, ਠੀਕ ਹੈ, ਕਿਉਂਕਿ ਗਣਿਤ ਨੂੰ ਅਭਿਆਸ ਨਾਲ ਹੀ ਸਿੱਖਿਆ ਜਾ ਰਿਹਾ ਜਾਂ ਸਿੱਖਿਆ ਜਾ ਸਕਦਾ, ਠੀਕ ਹੈ। ਤਾਂ ਇਹ ਸਵਾਲ ਆਪਾਂ ਕਰਦੇ ਹਾਂ। ਕੀ ਕਹਿੰਦਾ ਪਿਆ? 760 ਤਕਸੀਮ 12, 760 ਤਕਸੀਮ 12, 12 ਛਿਕੀ 72 ਤੇ ਛੇਆਂ ਚੋਂ 2 ਗਏ 4, ਉੱਤੋਂ 0 ਲਾ ਲਈ 40, 12 ਤਿਆਂ 36 ਤੇ ਬਾਕੀ ਬਚ ਗਏ 4। ਹੁਣ ਬੇਟਾ ਤੁਸੀਂ ਕੀ ਕਰਨਾ ਵੀ ਭਾਜ ਬਰਾਬਰ ਹੈ 760 ਬਰਾਬਰ ਹੈ 12 ਗੁਣਾ 63 ਜਮਾ 4। ਇਹ ਫਾਰਮੂਲਾ ਤੁਸੀਂ ਆਪ ਅਪਲਾਈ ਕਰਕੇ ਦੇਖਣਾ ਹੈ, ਠੀਕ ਹੈ ਬੇਟਾ। ਹੁਣ ਆਪਾਂ ਬੀ ਭਾਗ ਕਰਦੇ ਹਾਂ ਇਹਦਾ। ਬੀ ਭਾਗ 'ਚ ਕੀ ਕਹਿੰਦਾ ਪਿਆ? 550 ਭਾਗ 14, ਤਾਂ 14 ਦੂਣਾ 28, 14 42, 14 ਚੌਕ 56, ਵੱਧ ਜਾਣਗੇ, 14 ਤਿਆਂ 42, ਪੰਜਾਂ ਚੋਂ 2 ਗਏ 3, ਪੰਜਾਂ ਚੋਂ 4 ਗਏ 1, ਤਾਂ ਉੱਤੋਂ ਲਾ ਲਈ 0, ਤਾਂ 14 ਨਾਇਆ 126, ਦਸਾਂ ਚੋਂ 6 ਗਏ 4, ਇੱਥੇ 0, ਇੱਥੇ ਵੀ 0, 14 ਨਾਇਆ 126, ਠੀਕ ਹੈ। ਤਾਂ ਆ ਬਾਕੀ 4 ਬਚ ਗਏ। ਇੱਥੇ ਵੀ ਬੇਟਾ ਫਾਰਮੂਲਾ ਆਹੀ ਤੁਸੀਂ ਆਪਣੇ ਆਪ ਲਾਉਣਾ ਆ, ਠੀਕ ਹੈ। ਹੁਣ ਆਪਾਂ ਬੇਟਾ ਇਹਦਾ 3 ਨੰਬਰ ਸਵਾਲ ਕਰਦੇ ਹਾਂ, ਭਾਗ ਸੀ ਕਰਦੇ ਹਾਂ, 894 ਭਾਗ 21। ਬੇਟਾ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰ ਚੁੱਕਾ ਵੀ ਹਰ ਨਵੋਦਿਆ ਦੀ ਤਿਆਰੀ ਕਰਨ ਵਾਲੇ ਬੱਚੇ ਨੂੰ 25 ਤੱਕ ਪਹਾੜੇ ਆਉਣੇ ਬਹੁਤ ਜ਼ਰੂਰੀ ਆ। 21 ਚੌਕ 84, 5 54, 21 ਦੂਣਾ 42, ਤਾਂ ਇੱਥੇ 12 ਬਚ ਗਏ। ਹੁਣ ਬੇਟਾ ਫਿਰ ਆਹੀ ਫਾਰਮੂਲਾ ਤੁਸੀਂ ਲਾ ਕੇ ਦੇਖਣਾ, ਭਾਜ ਬਰਾਬਰ ਭਾਜ ਗੁਣਾ ਭਾਜਫਲ ਜਮਾ ਬਾਕੀ, ਇਹ ਬਰਾਬਰ ਆਊਗਾ ਦੋਵੇਂ ਪਾਸੇ। ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਇਹਦੇ ਕਰਦੇ ਹਾਂ ਸਵਾਲ ਡੀ। ਤਾਂ ਡੀ ਸਵਾਲ ਦੇ ਵਿੱਚ 913 ਭਾਗ 19, 19 ਚੌਕ 76, 19 5 95 ਹੋ ਜਾਂਦੇ, 19 ਚੌਕ 76, 11 ਚੋਂ 6 ਗਏ 5, 8 7 ਗਏ 1, ਉੱਤੋਂ ਲਾ ਲਿਆ ਤੀਆ, 153। ਤਾਂ 19 ਆਠਾ 152, ਇੱਕ ਬਾਕੀ ਆ ਗਿਆ। ਠੀਕ ਹੈ, ਤੇ ਉੱਤਰ ਦੀ ਪੜਤਾਲ ਪੁੱਤ ਤੁਸੀਂ ਆਪ ਹੀ ਕਰਨੀ ਆ। ਠੀਕ ਹੈ ਬੇਟਾ। ਤਾਂ ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਆ ਗਏ ਡੀ ਸਵਾਲ ਦੇ ਉੱਤੇ। ਤਾਂ 800 913, ਹਾਂ ਸੌਰੀ ਬੇਟਾ, ਡੀ ਆਪਾਂ ਕਰ ਚੁੱਕੇ ਹਾਂ, ਈ ਸਵਾਲ ਦੇ ਉੱਤੇ ਆ ਗਏ। ਤਾਂ ਈ ਸਵਾਲ ਧਿਆਨ ਦੇ ਨਾਲ ਦੇਖੋ ਬੇਟਾ, ਈ ਸਵਾਲ 'ਚ ਕੀ ਕਹਿੰਦਾ ਪਿਆ? ਕਹਿੰਦਾ 913, ਸੌਰੀ 826 ਭਾਗ 25, 826 ਭਾਗ 25। ਤਾਂ ਬੇਟਾ ਮੈਂ ਤੁਹਾਨੂੰ ਕਿਹਾ ਸੀ ਨਾ ਵੀ 25 ਤੱਕ ਉਹ ਪਹਾੜੇ ਆਉਣੇ ਜ਼ਰੂਰੀ ਆ। 25 ਤਿਆਂ 75 ਤੇ 7 82, 7 ਆ ਗਿਆ, ਉੱਤੋਂ ਲਾ ਲਿਆ ਛੀਕਾ, 25 ਤਿਆਂ 75, ਤਾਂ ਇੱਕ ਬਾਕੀ ਆ ਗਿਆ। ਠੀਕ ਹੈ, ਉੱਤਰ ਦੀ ਪੜਤਾਲ ਤੁਸੀਂ ਆਪ ਕਰ ਲੈਣੀ ਹੈ। ਉਦੋਂ ਬਾਅਦ ਦੇ ਵਿੱਚ ਬੇਟਾ ਐਫ ਸਵਾਲ ਦੇ ਉੱਤੇ ਆ ਗਏ ਆਪਾਂ। ਇਹਦੇ ਵਿੱਚ ਕੀ ਕਹਿੰਦਾ ਪਿਆ? 7645, 645 ਭਾਗ 24, ਤਾਂ 24 ਤਿਆਂ 72, ਛਿਆਂ ਚੋਂ 2 ਗਏ 4, ਉੱਤੋਂ ਲਾ ਲਿਆ ਚੌਕਾ। ਤਾਂ 24 ਦੂਣਾ 48 ਹੋ ਜਾਂਦੇ, 24 ਏਕਮ 24, ਤਾਂ ਇਹ ਚਾਰਾਂ ਚਾਰ ਗਏ 0, ਚਾਰਾਂ ਚ 2 ਗਏ 2 ਵੀ, ਉੱਤੋਂ ਲਾ ਲਿਆ ਆਪਾਂ 5। ਠੀਕ ਹੈ, ਆਠਾ 192, ਤਾਂ ਪੰਜਾਂ ਚੋਂ 2 ਗਏ 3 ਬਾਕੀ, ਦਸਾਂ ਚੋਂ 9 ਗਏ 1 ਬਾਕੀ, 13 ਆ ਗਿਆ। ਤਾਂ ਬੇਟਾ ਹੁਣ ਆਪਾਂ 1 ਚੋਂ 1 ਗਏ 0। ਹੁਣ ਬੇਟਾ ਆਪਾਂ ਉੱਤਰ ਦੀ ਪੜਤਾਲ ਉਸੇ ਤਰ੍ਹਾਂ ਹੀ ਇਹਨੂੰ ਇਹਦੇ ਨਾਲ ਗੁਣਾ ਕਰਕੇ 13 ਜੋੜਾਂਗੇ ਤਾਂ ਆ 7645 ਉੱਤਰ ਆ ਜਾਊਗਾ। ਸੋ ਬੇਟਾ ਇਹਦੇ ਨਾਲ ਹੀ ਇਹਦੇ ਜਿਹੜੇ ਆਪਾਂ F ਤੱਕ ਸਵਾਲ ਕਰ ਲਏ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।